Patiala ਹੌਟ ਸੀਟ ਤੇ ਇੱਕ ਨਵਾਂ ਮੋੜ ਆਇਆ ਹੈ। ਹੁਣ Patiala ਤੋਂ ਕਾਂਗਰਸ ਵੱਲੋਂ Dharamvir Gandhi ਨੂੰ ਜਿਹੜੀ ਹੈ ਸੀਟ ਦੇ ਦਿੱਤੀ ਗਈ ਹੈ। ਵਿਰੋਧ ਲਗਾਤਾਰ ਜਾਰੀ ਸੀ, ਪਰ ਸੀਟ Dharamvir Gandhi ਨੂੰ ਦਿੱਤੀ ਗਈ ਹੈ। ਗੱਲਬਾਤ ਕਰਾਂਗੇ, Dharamvir Gandhi ਜੀ ਸਾਡੇ ਨਾਲ ਮੌਜੂਦ ਹੈ। ਗਾਂਧੀ ਸਾਹਿਬ, ਪਾਰਟੀ ਦੇ ਕੁਝ ਨੁਮਾਇੰਦਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਪਰ ਸੀਟ ਤੁਹਾਨੂੰ ਹੀ ਦਿੱਤੀ ਗਈ ਹੈ ਪਾਰਟੀ ਹਾਈ ਕਮਾਂਡ ਵੱਲੋਂ।
ਕੁਦਰਤੀ ਗੱਲ ਹੈ ਜੀ, ਇਹ ਜਿਹੜਾ ਵੀ ਬੰਦਾ ਕਿਸੇ ਸਿਆਸੀ ਪਾਰਟੀ 'ਚ ਕੰਮ ਕਰਦਾ, ਉਹਦਾ ਸਿਆਸੀ ਹੱਕ ਹੈਗਾ ਆ, ਉਹਨੂੰ ਹੱਕ ਮੰਨਣਾ ਵੀ ਚਾਹੀਦਾ। ਔਰ ਜੇ ਕਿਸੇ ਨੇ ਸੀਟ ਕਲੇਮ ਕੀਤੀ ਆਪਣੇ ਵਾਸਤੇ, ਉਹਨਾਂ ਆਪਣੇ ਜਮਹੂਰੀ ਹੱਕ ਦੀ ਮਤਲਬ ਆਪਣੀ ਵਰਤੋਂ ਕੀਤੀ ਹੈਗੀ ਹੈ। ਔਰ ਹਰ ਇੱਕ ਬੰਦੇ ਨੂੰ ਹੱਕ ਹੈ ਕਿਸੇ ਵੀ ਜਮਹੂਰੀ ਪਾਰਟੀ, ਜੇ ਕੋਈ ਡਿਕਟੇਟਰ ਪਾਰਟੀ ਉੱਥੋਂ ਦਾ ਇੱਕੋ ਬੰਦਾ ਰੱਖਣਾ ਤੇ ਉਹ ਗੱਲ ਅਲੱਗ ਹੈਗੀ ਹੈ। ਸੋ ਇਹ ਤਾਂ ਕਾਂਗਰਸ ਪਾਰਟੀ ਦੀ ਗ੍ਰੇਟਨੈਸ ਹੈ ਕਿ ਉੱਥੇ ਹਰ ਇੱਕ ਬੰਦੇ ਨੂੰ ਹੱਕ ਹੈ ਚੁਣੇ ਜਾਣ ਦਾ ਜਾਂ ਚੋਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰਨ ਦਾ ਹੈਗਾ। ਉਸ ਤੋਂ ਬਾਅਦ ਪਾਰਟੀ ਨੇ ਦੇਖਣਾ ਹੁੰਦਾ ਕਿ ਜਿਸ ਕੰਟੈਕਸਟ ਵਿੱਚ ਇਲੈਕਸ਼ਨ ਹੋ ਰਿਹਾ, ਜਿੱਡੇ ਵੱਡੇ ਫਰੇਮਵਰਕ 'ਚ ਇਲੈਕਸ਼ਨ ਹੋ ਰਿਹਾ, ਜਿਨ੍ਹਾਂ ਹਾਲਤਾਂ ਇਲੈਕਸ਼ਨ ਹੋ ਰਿਹਾ, ਉਹਨਾਂ ਹਾਲਤਾਂ 'ਚ ਪਾਰਟੀ ਨੂੰ ਇਹ ਸੀਟ ਤੇ ਜਿੱਤ ਕਿਵੇਂ ਪ੍ਰਾਪਤ ਹੋ ਸਕਦੀ ਹੈਗੀ ਹੈ। ਅਲੱਗ-ਅਲੱਗ ਜਿਹੜੇ ਕੈਂਡੀਡੇਟ ਨੇ ਜਾਂ ਜਿਹੜੇ ਜਿਹੜੇ ਉਸ ਸੀਟ ਤੇ ਲੜਨ ਵਾਲੇ ਬੰਦੇ ਨੇ, ਉਹ ਉਹਨਾਂ ਦਾ ਮਤਲਬ ਸਿਆਸੀ ਪਿਛੋਕੜ ਜਾਂ ਸਿਆਸੀ ਤਜਰਬਾ ਜਾਂ ਸਿਆ ਜਾਂ ਮੌਜੂਦਾ ਕਾਂਗਰਸ ਦੀ ਨੀਤੀਆਂ ਪ੍ਰਤੀ ਸਮਝ ਜਾਂ ਉਹ ਸਾਰੇ ਕੁਝ, ਜਾਂ ਉਹਨਾਂ ਦਾ ਜਿਹੜਾ ਇੱਕ ਮਤਲਬ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਉਹ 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 ਕਿਸ ਤਰ੍ਹਾਂ ਕਾਂਗਰਸ ਨੂੰ ਫਾਇਦਾ ਦੇ ਸਕਦੀ ਹੈਗੀ ਹੈ, ਇਹ ਪਾਰਟੀ ਨੇ ਦੇਖਣਾ ਹੁੰਦਾ ਹੈਗਾ। ਤੇ ਪਰ ਪਰ ਸੀਟ ਕਲੇਮ ਕਰਨਾ ਜਾਂ ਉਹਦੇ ਵਾਸਤੇ ਲੜਨਾ, ਇਹ ਹਰ ਇੱਕ ਦਾ ਹੱਕ ਹੈਗਾ। ਮੇਰਾ ਕਿਸੇ ਨਾਲ ਨਾ ਮੇਰਾ ਕੋਈ ਧੜਾ ਹੈ ਕਾਂਗਰਸ 'ਚ, ਨਾ ਮੈਂ ਕਿਸੇ ਦਾ ਕੋਈ ਮੈਂ ਮੈਂ ਵਿਰੋਧੀ ਹੈਗਾ ਆ। ਮੇਰੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿਨ੍ਹਾਂ ਨੇ ਵੀ ਪਿੱਛੇ ਜੋ ਵੀ ਕਿਹਾ ਪਾਰਟੀ ਬਾਰੇ ਆਪਣੇ ਹੱਕ ਨੂੰ ਹੱਕ ਹੱਕ ਨੂੰ ਅਸਰਟ ਕਰਦੇ ਹੋਏ ਸਿਰ ਸਿਰ ਮੱਥੇ ਤੇ। ਹੁਣ ਜਦੋਂ ਸੀਟ ਦਾ ਐਲਾਨ ਹੋ ਗਿਆ ਤਾਂ ਮੈਨੂੰ ਉਮੀਦ ਹੈ ਕਿ ਕੋਈ ਵੀ ਕਾਂਗਰਸ ਦਾ ਵਰਕਰ ਜਿਹੜਾ ਜਿਹਦੇ ਦਿਲ 'ਚ ਕਾਂਗਰਸ ਹੈ, ਜਿਹਦੇ ਹਿਰਦੇ 'ਚ ਕਾਂਗਰਸ ਹੈ, ਉਹ ਕਦੀ ਕਾਂਗਰਸ ਦੇ ਅਫੀਸ਼ੀਅਲ ਨੋਮੀਨੀ ਦਾ ਵਿਰੋਧ ਨਹੀਂ ਕਰੂਗਾ। ਉਹ ਕਾਂਗਰਸ ਦੀ ਜਿਹੜੀ ਜਿੱਤ ਭੋਲੀ ਝੋਲੀ ਪਾ ਕੇ ਕਾਂਗਰਸ ਹਾਈ ਕਮਾਂਡ ਦੇ ਹੱਥ ਮਜ਼ਬੂਤ ਕਰੂਗਾ ਜੀ।
Patiala ਦੇ ਵਿੱਚ ਇੱਕ ਵਾਰ ਫਿਰ ਪਰਨੀਤ ਕੌਰ ਨਾਲ ਮੁਕਾਬਲਾ ਹੈ, ਕਿਉਂਕਿ ਪਹਿਲੇ ਵੀ ਤੁਸੀਂ ਹਰਾ ਚੁੱਕੇ ਹੋ। ਹੁਣ ਉਹ ਕਾਂਗਰਸ ਛੱਡ ਕੇ BJP ਤੋਂ ਜਿਹੜੇ ਇਲੈਕਸ਼ਨ ਲੜ ਰਹੇ ਨੇ ਤੁਹਾਡੇ ਮੁਕਾਬਲੇ।
ਦੇਖੋ, ਉਹ ਤਾਂ ਉਹਨਾਂ ਦੀ ਜਿਹੜੀ ਆਪਣੇ ਉਹਨਾਂ ਦੀ ਉਹਨਾਂ ਆਪਣੇ ਆਪਣੀ ਆਤਮਾ ਨੂੰ ਪੁੱਛਣਾ ਚਾਹੀਦਾ, ਅੰਦਰੂਨੀ ਪੁੱਛਣਾ ਚਾਹੀਦਾ ਕਿ ਸੱਠ ਸਾਲ ਕਾਂਗਰਸ ਵਿੱਚ ਨਿੱਘ ਮਾਣ ਕੇ, ਸਾਰੇ ਗੱਦੀਆਂ ਮਾਣ ਕੇ, ਚਾਰ ਵਾਰ ਐਮ ਪੀ ਬਣ ਕੇ, ਦੋ ਵਾਰ ਸੀ ਐਮ ਸੀ ਐਮਸ਼ਿਪ ਮਾਣ ਕੇ ਜੇ ਅੱਜ ਉਹਨਾਂ ਨੂੰ ਭਾਜਪਾ ਚੰਗੀ ਲੱਗਣ ਲੱਗ ਪਈ ਤਾਂ ਇਹਦਾ ਕੀ ਕਾਰਨ ਨੇ? ਇਹਦਾ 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 ਮਤਲਬ ਉਹਨਾਂ ਦੀ ਕਾਂਗਰਸ ਨਾਲ ਕੋਈ ਸਿਧਾਂਤਕ ਸਾਂਝ ਨਹੀਂ ਸੀਗੀ, ਸਿਰਫ ਮੌਕਾ ਪ੍ਰਸਤੀ ਸੀਗੀ, ਸਹੂਲਤ ਸਹੂਲਤ ਦੀ ਸਿਆਸਤ ਸੀਗੀ, ਐਸ਼ ਮਾਰਨ ਮਾਰਨ ਦੀ ਸਿਆਸਤ ਸੀਗੀ। ਉਹ ਉਹ ਜਦੋਂ ਦੇਖਿਆ ਕਿ ਕਾਂਗਰਸ ਵਿੱਚ ਨਹੀਂ ਪੂਰੀ ਹੁੰਦੀ ਤਾਂ ਉਹ ਆਰਾਮ ਨਾਲ ਟਪੂਸੀ ਮਾਰ ਕੇ ਭਾਜਪਾ ਚਲੇ ਗਏ ਹੈਗੇ। ਕੋਈ ਟਕਸਾਲੀ ਕਾਂਗਰਸੀ ਇਸ ਤਰ੍ਹਾਂ ਨਹੀਂ ਕਰਦਾ ਹੈਗਾ, ਸਿਰਫ ਮੌਕਾ ਪ੍ਰਸਤ ਬੰਦੇ ਹੀ ਕਰ ਸਕਦੇ ਹੈਗੇ ਆ। ਤੇ ਉਹ ਉਹ ਵੀ ਭਾਜਪਾ ਜਿਹੜੀ ਦੇਸ਼ ਫਿਰਕੂ ਵੰਡ ਪਾ ਰਹੀ ਹੈ, ਉਹ ਭਾਜਪਾ ਜਿਹਨੇ ਕਿਸਾਨਾਂ ਦੇ ਜ਼ੁਲਮ ਕੀਤੇ ਆ, ਉਹ ਭਾਜਪਾ ਜਿਹਨੇ ਅੱਠ ਸੌ ਕਿਸਾਨ ਸ਼ਹੀਦ ਕੀਤੇ ਆ, ਉਹ ਭਾਜਪਾ ਜਿਹਨੇ ਜਿਹਨਾਂ ਕਿਸਾਨਾਂ ਨੂੰ ਕਤਲ ਕਰਨ ਵਾਲੇ ਦੇ ਜਿਹਨੇ ਮੁੰਡੇ ਨਾਲ ਗੱਡੀ ਚੜਾ ਕੇ ਮਾਰੇ ਨੇ, ਉਹਨੂੰ ਟਿਕਟ ਦੇਈ ਬੈਠੀ ਹੈਗੀ ਹੈ। ਉਹ ਭਾਜਪਾ ਜਿਹਨੇ ਕਿੱਲਾਂ ਗੱਡੀਆਂ ਹੈਗੀਆਂ, ਤਾਰਾਂ ਲਾਈਆਂ ਹੈਗੀਆਂ, ਉਹ ਭਾਜਪਾ ਜਿਹੜੇ ਪੰਜਾਬ ਨੂੰ ਕਿਸਾਨਾਂ ਨੂੰ delhi ਨਹੀਂ ਜਾਣ ਦਿੰਦੀ, ਉਹ ਭਾਜਪਾ ਜਿਹਨੇ ਸਾਰੇ ਮੁਲਕ ਨੂੰ ਵੇਚਤਾ ਅੰਬਾਨੀਆਂ ਅਡਾਨੀਆਂ ਕੋਲ, ਉਸ ਭਾਜਪਾ ਦੇ ਘਨੇੜੀ ਚੜ੍ਹਨਾ ਹੈਗਾ ਸ਼ਰਮ ਵਾਲੀ ਗੱਲ ਹੈਗੀ ਹੈ, ਬੜੀ ਮਤਲਬ ਢੀਠਤਾਈ ਵਾਲੀ ਗੱਲ ਹੈਗੀ ਹੈ। ਔਰ ਐਡੇ ਵੱਡੇ ਸ਼ਾਹੀ ਖਾਨਦਾਨ ਨੂੰ ਮੈਂ ਤਾਂ ਰਾਜਾ ਰਾਣੀ ਨਹੀਂ ਕਹਿੰਦਾ ਕਿਉਂਕਿ ਹੁਣ ਸਭ ਕੋ ਉਹਦਾ ਰੁਤਬੇ ਖਤਮ ਹੋ ਚੁੱਕੇ ਹੈਗੇ। ਸ਼੍ਰੀਮਤੀ ਪਰਨੀਤ ਕੌਰ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਸ ਗੱਲ ਦਾ ਅੰਤਰ ਝਾਤ ਮਾਰਨੀ ਚਾਹੀਦੀ ਕਿ ਕੀ ਉਹਨਾਂ ਨੇ ਜੋ ਕੀਤਾ ਹੈਗਾ, ਕੀ ਉਹ ਕੀ ਕੀ ਉਹਨਾਂ ਦੀ ਆਤਮਾ ਇਸ ਗੱਲ ਨੂੰ ਲਾਹਨਤ ਪਾਉਂਦੀ ਹੈਗੀ ਜਾਂ ਨਹੀਂ ਪਾਉਂਦੀ ਹੈਗੀ।
ਅਕਾਲੀ ਦਲ ਦੀ ਗੱਲ ਕੀਤੀ ਹੈ, ਅਕਾਲੀ ਦਲ ਤੋਂ ਵੀ ਐਨ ਕੇ ਸ਼ਰਮਾ ਨੂੰ Patiala ਤੋਂ ਸੀਟ ਲੜਵਾਈ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰਾ ਉਹਨਾਂ ਨਾਲ ਬਹੁਤਾ ਵਾਹ ਨਹੀਂ ਰਿਹਾ, ਪਰ ਮੈਂ ਉਹਨਾਂ ਨੂੰ ਜਿੱਥੇ ਤੱਕ ਮੈਂ ਜਾਣਦਾ ਉਹ ਇੱਕ ਸਾਊ ਵਿਅਕਤੀ ਨਹੀਂ ਹੈਗਾ, ਉਹਨਾਂ ਦਾ ਇੱਕ ਆਧਾਰ ਹੈ, ਪੂਰਾ ਜਨਤਕ ਆਧਾਰ ਹੈਗਾ ਆਪਣੇ ਹਲਕੇ ਵਿੱਚ ਔਰ ਕਾਫੀ ਮਾਣ ਤਾਣ ਹੈਗਾ ਹੈ। ਤੇ ਇੱਦਾਂ ਦੇ ਬੰਦਿਆਂ ਨਾਲ ਲੜਾਈ ਲੜਨ ਨੂੰ ਮੈਨੂੰ ਚੰਗਾ ਲੱਗੂਗਾ। ਉਹ ਆਪਣਾ ਪ੍ਰੋਗਰਾਮ ਰੱਖਣਗੇ, ਮੈਂ ਆਪਣਾ ਪ੍ਰੋਗਰਾਮ ਰੱਖੂੰਗਾ। ਉਹ ਅਕਾਲੀ ਦਲ ਦਾ ਜੇ ਜੋ ਜੋ ਅਕਾਲੀ ਦਲ ਜਿਹੜਾ ਹੁਣ ਸਹੀ ਲੀਹਾਂ ਤੇ ਆਇਆ ਹੈਗਾ, ਮਸੀਂ ਮਸੀਂ ਮਤਲਬ ਛ ਛੱਬੀ ਸਾਲ ਪ੍ਰੇਮ ਪੀਂਘਾਂ ਪਾਉਣ ਤੋਂ ਬਾਅਦ ਭਾਜਪਾ ਨਾਲ, ਜਿਹਦੇ ਵਾਸਤੇ ਮੈਂ ਹਮੇਸ਼ਾ ਅਕਾਲੀ ਦਲ ਨੂੰ ਕਹਿੰਦਾ ਰਿਹਾ ਕਿ ਤੁਹਾਨੂੰ ਜਿਹੜੇ ਤੁਸੀਂ ਲੂਣ ਖਿਲਾਰਦੇ ਨਾ, ਤੁਹਾਨੂੰ ਅੱਖਾਂ ਨਾਲ ਚੁਗਣਾ ਪੈਣਾ, ਅੱਜ ਉਹ ਚੁਗਣਾ ਪੈ ਰਿਹਾ ਹੈਗਾ। ਪਰ ਫਿਰ ਵੀ ਕੁੱਲ ਮਿਲਾ ਕੇ ਪੰਜਾਬ ਦੀ ਸਿਆਸਤ ਵਾਸਤੇ ਅਕਾਲੀ ਦਲ ਦਾ ਰਿਵਾਈਵ ਹੋਣਾ, ਮੁੜ ਕੇ ਭਾਜਪਾ ਨੂੰ ਨਾਤਾ ਟੁੱਟਣਾ ਔਰ ਖੇਤਰੀ ਪਾਰਟੀ ਤੌਰ ਤੇ ਉੱਭਰਨਾ ਪੰਜਾਬ ਦੀ ਸਿਆਸਤ ਵਾਸਤੇ ਸ਼ੁਭ ਲੱਛਣ ਹੈਗਾ।
ਤੇ ਡਾਕਟਰ ਬਲਬੀਰ ਤੁਹਾਡੇ ਨਾਲ ਖੜੇ, ਕਿਉਂਕਿ ਇਕੱਠੇ ਸੀ ਪਹਿਲੇ, ਹੁਣ ਇੱਕ ਦੂਸਰੇ ਦੇ ਆਹਮਣੇ ਸਾਹਮਣੇ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਨਹੀਂ, ਡਾਕਟਰ ਬਲਬੀਰ ਨਾਲ ਮੇਰਾ ਕੋਈ ਨਿੱਜੀ ਤਾਂ ਕੁਛ ਹੈ ਨਹੀਂ ਕੁਛ, ਮੇਰੇ ਸਗੋਂ ਉਹਨਾਂ ਨੇ ਮੇਰਾ ਇਲੈਕਸ਼ਨ ਲੜਿਆ, ਮੇਰੇ ਇਲੈਕਸ਼ਨ ਮੈਨੇਜਰ ਸੀਗੇ ਪਹਿਲੀ ਇਲੈਕਸ਼ਨ, ਬੜਾ ਉਹਨੇ ਮਿਹਨਤ ਕੀਤੀ ਹੈ, ਮੈਂ ਉਹਦਾ ਧੰਨਵਾਦੀ ਹਾਂ ਉਹਦੇ ਵਾਸਤੇ। ਨਿੱਜੀ ਤੌਰ ਤੇ ਕੁਛ ਨਹੀਂ, ਸਿਆਸੀ ਤੌਰ ਤੇ ਜੇ ਸਿਆਸਤ ਤੇ ਖੜੇ ਨੇ ਉਹਨਾਂ ਮੇਰੇ ਸੌ ਮਤਭੇਦ ਨੇ। ਉਹ ਜੋ ਉਹ ਪਾਰਟੀ ਜਿਹੜੀ ਵਾਅਦਿਆਂ ਦੀ ਪਾਰਟੀ ਹੈ, ਜਿਹੜੀ ਦਾਅਵਿਆਂ ਦੀ ਪਾਰਟੀ ਹੈ, ਜਿਹੜੀ ਇਸ਼ਤਿਹਾਰੀ ਪਾਰਟੀ ਹੈ, ਜਿਹੜੀ ਪ੍ਰਚਾਰ ਦੀ ਪਾਰਟੀ ਹੈ, ਜਿਹੜੀ ਕਹਿੰਦੀ ਕੁਛ ਹੋਰ ਹੈ, ਕਰਦੀ ਕੁਛ ਹੋਰ ਹੈ, ਪੁਰਾਣੀਆਂ ਸਰਕਾਰਾਂ ਨੇ ਕੀਤੇ ਕੰਮਾਂ ਤੇ ਲੇਪਾ ਪੋਚੀ ਕਰਕੇ, ਪਲਸਤਰ ਕਰਕੇ, ਰੰਗ ਰੋਗਨ ਕਰਕੇ ਆਪਣੀਆਂ ਪ੍ਰਾਪਤੀਆਂ ਪੇਸ਼ ਕਰਦੀ ਹੈਗੀ ਹੈ, ਜਿਹੜੇ ਆਪਣੀ ਪਾਰਟੀ ਲੀਡਰ ਦੀਆਂ ਸਿਆਸੀ ਆਕਾਂਖਿਆਵਾਂ ਨੂੰ ਪੂਰੀਆਂ ਕਰਨ ਵਾਸਤੇ ਸਾਰੇ ਮੁਲਕ 'ਚ ਪੰਜਾਬ ਦਾ ਜਹਾਜ਼ ਭਜਾਈ ਫਿਰਦੀ ਹੈਗੀ ਹੈ, ਸਾਰੇ ਸਾਰੇ ਮੁਲਕ 'ਚ ਮਤਲਬ ਇਸ਼ਤਿਹਾਰ ਦੇਈ ਬੈਠੀ ਹੈ ਔਰ ਪੰਜਾਬ ਦਾ ਕਰਜ਼ਾਈ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਬਜਟ ਹੈਗਾ ਉਹ ਇਸ਼ਤਿਹਾਰਾਂ ਤੇ ਜਾ ਰਿਹਾ, ਉਹ ਵੀ ਪੰਜਾਬ ਤੋਂ ਬਾਹਰ ਤਾਮਿਲਨਾਡੂ ਤੇ ਕੇਰਲਾ ਵਰਗੇ ਸੂਬੇ ਜਿੱਥੇ ਇੱਕ ਵੀ ਪੰਜਾਬੀ ਜਿੱਥੇ ਪੰਜਾਬੀ ਵਸੋਂ ਹੈ ਹੀ ਨਹੀਂ, ਪੰਜਾਬ ਦਾ ਕੋਈ ਬਹੁਤਾ ਫਰਕ ਹੀ ਨਹੀਂ ਪੈਣਾ ਹੈਗਾ। ਪੰਜਾਬ ਦੇ ਸੱਤੇ ਜਿਹੜੇ ਰਾਜ ਸਭਾ ਦੇ ਮੈਂਬਰ ਸੀ, ਜਿਹੜੀ ਰਾਜ ਸਭਾ ਇਹ ਰਾਜਾਂ ਦਾ ਸਦਨ ਹੈਗਾ, ਉਹ ਸੱਤੇ ਰਾਜ ਸਭਾ ਸੱਤਾਂ ਛੇ ਰਾਜ ਸਭਾ ਮੈਂਬਰ ਉਹ ਪੰਜਾਬ ਤੋਂ ਬਾਹਰਲੇ, ਜਿਹਨਾਂ ਪੰਜਾਬ ਦੇ ਮਿੱਟੀ ਨਾਲ ਕੋਈ ਜੜਾਓ ਨਹੀਂ ਹੈਗਾ, ਉਹ ਭੇਜ ਦਿੱਤੇ ਹੈਗੇ। ਔਰ ਦੇਖ ਲਓ ਕਿੰਨਾ ਕਿੰਨਾ ਕੁ ਨਾਲ ਖੜੇ ਨੇ, ਪਾਰਟੀ ਦੇ ਵੀ ਕਿੰਨਾ ਕੁ ਨਾਲ ਖੜੇ ਨੇ, ਚਾਹੇ ਜਲੰਧਰ ਵਾਲਾ, ਚਾਹੇ ਲੁਧਿਆਣੇ ਵਾਲਾ, ਚਾਹੇ ਉਹ delhi ਵਾਲਾ ਹੈਗਾ। ਸੋ ਇੱਦਾਂ ਦੀ ਪਾਰਟੀ ਤਾਂ ਲੋਕਾਂ ਸਾਹਮਣੇ ਕਾਫੀ ਨੰਗੀ ਹੋ ਚੁੱਕੀ ਹੈ। ਮੈਂ ਪੋਲੀਟੀਕਲ ਹਿਸਟਰੀ 'ਚ ਦੋ ਸਾਲਾਂ 'ਚ ਕੋਈ ਪਾਰਟੀ ਇੰਨੀ ਤੇਜ਼ੀ ਨਾਲ ਲੋਕਾਂ ਦੇ ਨੱਕੋਂ ਬੁੱਲੋਂ ਲੱਥਦੀ ਨਹੀਂ ਦੇਖੀ ਜਿੰਨੀ ਆਮ ਆਦਮੀ ਪਾਰਟੀ ਲੋਕਾਂ ਦੇ ਨੱਕੋਂ ਬੁੱਲੋਂ ਲੱਥਦੀ ਦੇਖੀ ਹੈ, ਜਿੰਨੀ ਜਿੰਨੀ ਮਤਲਬ ਨੰਗੀ ਹੋਈ ਹੈ, ਜਿੰਨੀ ਬਦਨਾਮ ਹੋਈ ਹੈ।
ਇਹ ਤੇ ਸਭ ਪਾਰਟੀਆਂ ਦੇ ਨੁਮਾਇੰਦਿਆਂ ਦੀ ਗੱਲ ਹੈ, ਮੁੱਦੇ ਨੇ। ਤੁਸੀਂ ਪਾਸਪੋਰਟ ਆਫਿਸ ਪਟਿਆਲੇ ਦੇ ਵਿੱਚ ਆਪਣੇ ਰੇਲਵੇ ਲਾਈਨ ਨੂੰ ਕਰਿਆ, ਹੋਰ ਕਿਹੜੇ ਮੁੱਦਿਆਂ ਦੇ ਲੈ ਕੇ ਹੁਣ ਜਿਹੜੇ ਨਵੇਂ ਜਿਹੜੀ ਕਰੋਗੇ?
ਦੇਖੋ, ਇੱਕ ਤਾਂ ਮੈਂ ਪ੍ਰੋਜੈਕਟ ਮਨਜ਼ੂਰ ਕਰਾਇਆ ਸੀ ਰੇਲਵੇ ਨੇ, ਪਿੰਕ ਬੁੱਕ ਚ ਆ ਚੁੱਕਿਆ, ਉਹ ਹੈਗਾ ਰਾਜਪੁਰਾ ਮੋਹਾਲੀ ਜਾਂ ਚੰਡੀਗੜ੍ਹ ਰੇਲ ਲਿੰਕ। ਉਹਦੇ ਨਾਲ ਪੰਜਾਬ ਦੇ ਸੱਤ ਜਿਹੜੇ ਜ਼ਿਲ੍ਹੇ ਹੈਗੇ ਮਾਲਵੇ ਦੇ, ਉਹ ਆਪਣੀ ਰਾਜਧਾਨੀ ਨਾਲ ਜੁੜਦੇ ਹੈਗੇ। ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਸਾਡੀ ਪੀਜੀਆਈ ਹੈ, ਸਾਡੀ ਹਾਈ ਕੋਰਟ ਹੈ, ਸਾਡੀ ਸਰਕਾਰ ਹੈਗੀ, ਸਾਡੀ ਯੂਨੀਵਰਸਿਟੀ ਹੈਗੀ ਹੈ। ਹਜ਼ਾਰਾਂ ਲੋਕ ਚੰਡੀਗੜ੍ਹ ਸਫ਼ਰ ਕਰਦੇ ਨੇ ਤੇ ਪੰਜ ਟੋਲ ਪਲਾਜ਼ੇ ਪੈਂਦੇ ਨੇ ਇਸ ਰੋਡ ਦੇ ਉੱਤੇ ਔਰ ਰੋਜ਼ ਐਕਸੀਡੈਂਟ ਹੁੰਦੇ ਨੇ। ਤੇ ਜੇਕਰ ਬਾਈ ਕਿਲੋਮੀਟਰ ਦਾ ਟੋਟਾ ਬਿਟਵੀਨ ਰਾਜਪੁਰਾ ਐਂਡ ਚੰਡੀਗੜ੍ਹ ਬਣ ਜਾਵੇ ਤਾਂ ਲੋਕਾਂ ਨੂੰ ਪੰਜ ਟੋਲ ਪਲਾਜ਼ਿਆਂ ਤੋਂ ਮੁਕਤੀ ਮਿਲੂਗੀ, ਲੋਕਾਂ ਨੂੰ ਤੇਜ਼ ਸਫ਼ਰ ਮਿਲੂਗਾ, ਸੇਫ ਸਫ਼ਰ ਮਿਲੂਗਾ, ਪ੍ਰਦੂਸ਼ਣ ਰਹਿਤ ਸਫ਼ਰ ਮਿਲੂਗਾ ਔਰ ਆਰਾਮਦੇਹ ਸਫ਼ਰ ਮਿਲੂਗਾ। ਸੋ ਇਹ ਮੇਰਾ ਲਾਈਨ ਨੂੰ ਪ੍ਰੋਜੈਕਟ ਆ। ਇਹ ਬਤਾਲੀ ਏਕੜ ਜ਼ਮੀਨ ਅਕਵਾਇਰ ਕਰਨੀ ਸੀਗੀ ਅਠੱਤਰ ਕਰੋੜ ਰੁਪਏ ਦੀ, ਨਾ ਬਾਦਲ ਸਾਹਿਬ ਨੇ ਕੀਤੀ ਕਿ ਉਹਨਾਂ ਦੀ ਬੱਸਾਂ ਚੱਲਦੀਆਂ ਸੀਗੀਆਂ, ਨਾ ਕੈਪਟਨ ਸਾਹਿਬ ਨੇ ਕੀਤੀ, ਉਹਨਾਂ ਦੀ ਵੀ ਭਾਈਵਾਲੀ ਸੀ ਕਿਸੇ ਨਾ ਕਿਸ ਤਰ੍ਹਾਂ, ਚਾਹੇ ਆਪਣੀਆਂ ਬੱਸਾਂ ਨਹੀਂ ਸੀਗੀਆਂ ਪਰ ਇੱਕ ਨਰਮ ਗੋਸ਼ਾ ਰੱਖਦੇ ਸੀ ਅਕਾਲੀਆਂ ਵਾਸਤੇ, ਤੇ ਨਾ ਇਹ ਮੌਜੂਦਾ ਸਰਕਾਰ ਨੇ ਉਹ ਬਤਾਲੀ ਏਕੜ ਜ਼ਮੀਨ ਅਠੱਤਰ ਕਰੋੜ ਦਿੱਤੀ ਹੈਗੀ। ਉਹ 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 ਜ਼ਮੀਨ ਅਕਵਾਇਰ ਕਰਕੇ ਦੇਣੀ ਸੈਂਟਰ ਸਰਕਾਰ ਨੂੰ ਤੇ ਇੱਥੇ ਡਬਲ ਲਾਈਨ ਬਣਨੀ ਹੈਗੀ ਹੈ, ਲਾਈਨ ਵਿਛਾਣੀ ਹੈਗੀ ਹੈ ਤੇ ਰਾਜਪੁਰੇ ਤੇ ਚੰਡੀਗੜ੍ਹ ਤੇ ਬਠਿੰਡੇ ਵਿਚਕਾਰ ਗੱਡੀ ਨੂੰ ਦੌੜਾਉਣਾ ਮੇਰਾ ਉਦੇਸ਼ ਹੋਊਗਾ ਔਰ ਤਾਂ ਕਿ ਲੋਕਾਂ ਨੂੰ ਜਿਹੜਾ ਵਧੀਆ ਸਫ਼ਰ ਹੈ, ਆਰਾਮਦੇਹ ਸਫ਼ਰ ਹੈ, ਤੇਜ਼ ਸਫ਼ਰ ਹੈ, ਸਸਤਾ ਸਫ਼ਰ ਹੈ, ਉਹ ਮੁਹੱਈਆ ਹੋ ਸਕੇ।
BJP ਨੇ ਵੀ ਮੈਨੀਫੈਸਟੋ ਆਪਣਾ ਜਾਰੀ ਕਰ ਦਿੱਤਾ, ਉਹਨੂੰ ਕਿਸ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਉਹ ਤਾਂ ਪਹਿਲੇ ਉਹਦਾ ਮੈਨੀਫੈਸਟੋ ਜੁਮਲੇਬਾਜ਼ੀ ਤੋਂ ਬਾਅਦ ਕੱਖ ਨਹੀਂ ਹੈਗਾ। ਕਾਂਗਰਸ ਨੇ ਠੋਸ ਮੈਨੀਫੈਸਟੋ, ਸ਼ਰਮਿਕ ਨਿਆਂ, ਕਿਸਾਨ ਨਿਆਂ, ਔਰਤਾਂ ਵਾਸਤੇ ਨਿਆਂ ਹੈਗਾ, ਆਦੀਵਾਸੀਆਂ ਵਾਸਤੇ ਨਿਆਂ ਹੈਗਾ ਹੈ ਔਰ ਬਾਕੀ ਨਿਚਲੇ ਵਰਗਾਂ ਓਬੀਸੀ ਵਾਸਤੇ ਨਿਆਂ ਹੈਗਾ ਔਰ ਪੱਚੀ ਗਰੰਟੀਆਂ ਹੈਗੀਆਂ। ਠੋਸ ਹੈਗਾ ਕਿ ਹਰ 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 ਗਰੀਬ ਔਰਤ ਨੂੰ ਇੱਕ ਇੱਕ ਲੱਖ ਰੁਪਇਆ ਸਾਲ ਦਾ ਮਿਲੂਗਾ ਹੈਗਾ। ਠੋਸ ਨਿਆਂ ਕਿ ਪਹਿਲੀ ਨੌਕਰੀ ਪੱਕੀ ਹੈਗੀ ਹੈ। ਠੋਸ ਨਿਆਂ, ਠੋਸ ਠੋਸ ਮੈਨੀਫੈਸਟੋ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ। ਠੋਸ ਮੈਨੀਫੈਸਟੋ ਹੈ ਕਿ ਜਿਹੜਾ ਪ੍ਰਾਈਵੇਟਾਈਜੇਸ਼ਨ ਤੇ ਜਿਹੜਾ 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 ਠੇਕੇਦਾਰੀ ਸਿਸਟਮ ਹੈ ਇਹ ਖਤਮ ਕਰਾਂਗੇ। ਇਹ ਹੁੰਦਾ ਮੈਨੀਫੈਸਟੋ। ਲੋਕਾਂ ਨੂੰ ਪੰਜ ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣਾ ਦੇਵਾਂਗੇ, ਸੰਤਾਲੀ ਛੇ ਕਰ ਦੇਵਾਂਗੇ। ਪਹਿਲਾਂ ਹੀ ਲੋਕਾਂ ਨੇ ਪੰਦਰਾਂ ਲੱਖ ਖਾਤਿਆਂ ਵਿੱਚ ਤੇ ਤਾਂ ਕਿਸਾਨਾਂ ਦੀ ਆਮਦਨ ਦੁੱਗਣੀ ਵਰਗੇ ਕਿੰਨੇ ਹੀ ਸ਼ੋਸ਼ੇ, ਜਿਹਨੂੰ ਬਾਅਦ ਚ ਅਮਿਤ ਸ਼ਾਹ ਕਹਿੰਦਾ ਉਹ ਤਾਂ ਚੁਣਾਵੀ ਜੁਮਲਾ ਥਾ, ਪਹਿਲਾਂ ਹੀ ਸੁਣਿਆ, ਹੁਣ ਵੀ ਜੁਮਲਾ ਬਾਤ ਕੁਛ ਕੋਈ ਨਹੀਂ ਹੈ।
ਸੋ ਇਹ ਸਨ Patiala ਤੋਂ Dharamvir Gandhi, ਜਿਨ੍ਹਾਂ ਨੂੰ ਕਾਂਗਰਸ ਤੋਂ ਹਾਈ ਕਮਾਂਡ ਨੇ ਸੀਟ ਦਿੱਤੀ ਹੈ। ਇਹਨਾਂ ਨੇ ਸਭ ਪਾਰਟੀਆਂ ਨੂੰ ਜਿਹੜਾ ਹੈਗਾ ਕਿ ਆੜੇ ਹੱਥੀਂ ਲਿੱਤਾ ਤੇ ਨਾਲ ਹੀ ਕਿਹਾ ਕਿ ਮੈਂ ਇਸ ਸੀਟ ਨੂੰ ਜਿੱਤ ਕੇ ਦਿਖਾਵਾਂਗਾ, ਜਿਹੜੇ ਜਿਹੜੇ ਮੈਂ ਕੰਮ ਕੀਤੇ ਨੇ ਉਸ ਦੇ ਉੱਪਰ ਜਿੱਤ ਪ੍ਰਾਪਤ ਕਰਾਂਗਾ। Patiala ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।